ਸੀਐਮ ਸਰ ਵੱਲੋਂ ਅ, ਮੈਨੂੰ ਐਡੀ ਵੱਡੀ ਜਿਹੜੀ ਰਿਸਪੌਂਸਿਬਿਲਿਟੀ ਹੈ ਲੁਧਿਆਣਾ ਜਿਹੇ ਡਿਸਟ੍ਰਿਕਟ ਦੀ ਸੌਂਪੀ ਗਈ ਹੈ। ਇੱਥੇ ਟੀਮ ਵੀ ਬਹੁਤ ਵਧੀਆ ਜਿਹੜੀ ਹੈਗੀ ਹੈ, ਸੋ ਇਕੱਠੇ ਮਿਲ ਕੇ ਸਾਂਝੇਦਾਰੀ ਨਾਲ ਅਸੀਂ ਅ, ਆਪਣੀ ਸੇਵਾਵਾਂ ਇੱਥੇ ਨਿਭਾਵਾਂਗੇ। ਇਹ ਮੇਰੇ ਲਈ ਵੀ ਇੱਕ ਬਹੁਤ ਵੱਡੀ ਇਹ ਪ੍ਰੋਫੈਸ਼ਨਲ ਚੈਲੰਜ ਰਹੇਗੀ, because ਇਹ ਇਹ ਬਹੁਤ ਵੱਡਾ ਜ਼ਿਲ੍ਹਾ ਹੈਗਾ ਹੈ ਤੇ
ਸਾਕਸ਼ੀ ਸਾਨੀ ਨੇ ਲੁਧਿਆਣਾ ਦੇ ਨਵੇਂ ਡਿਪਟੀ ਕਮਿਸ਼ਨਰ ਦੇ ਅਹੁਦੇ ਵਜੋਂ ਆਪਣਾ ਚਾਰਜ ਸੰਭਾਲ ਲਿਆ, ਜਿਸ ਤੋਂ ਬਾਅਦ ਡੀਸੀ ਦਫ਼ਤਰ ਪਹੁੰਚਣ ਤੇ ਅਧਿਕਾਰੀਆਂ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪਰੇਡ ਦੀ ਸਲਾਮੀ ਵੀ ਦਿੱਤੀ ਗਈ। ਉਧਰ ਗੱਲਬਾਤ ਕਰਦਿਆਂ ਮੈਡਮ ਸਾਕਸ਼ੀ ਸਾਨੀ ਨੇ ਕਿਹਾ ਕਿ ਲੁਧਿਆਣਾ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਨਗੇ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਸਮੇਂ ਰਹਿੰਦੇ ਡੀਸੀ ਸੁਰਭੀ ਮਲਿਕ ਵੱਲੋਂ ਵੀ ਚੰਗੇ ਕੰਮ ਕੀਤੇ ਗਏ ਨੇ ਅਤੇ ਉਹ ਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਗੇ। ਇਸ ਤੋਂ ਇਲਾਵਾ ਉਹਨਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕੀਤਾ। ਉਹਨਾਂ ਇਸ ਮਾਮਲੇ 'ਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸੀਐਮ ਸਰ ਵੱਲੋਂ ਅ, ਮੈਨੂੰ ਐਡੀ ਵੱਡੀ ਜਿਹੜੀ ਰਿਸਪੌਂਸਿਬਿਲਿਟੀ ਹੈ ਲੁਧਿਆਣਾ ਜਿਹੇ ਡਿਸਟ੍ਰਿਕਟ ਦੀ ਸੌਂਪੀ ਗਈ ਹੈ ਤੇ ਅ, ਮੈਂ ਸਾਰੇ ਸਿਟੀਜ਼ਨਸ ਨੂੰ ਵੀ ਇਹੀ ਰਿਕੁਐਸਟ ਕਰਾਂਗੀ ਕਿ ਕਦੀ ਵੀ ਤੁਸੀਂ ਮੇਰੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਨਫੈਕਟ ਜਿਹੜੇ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੈਗੇ ਹੈ ਕਿ ਹਰੇਕ ਸਿਟੀਜ਼ਨ ਨੂੰ ਉਹਨਾਂ ਦਾ ਜਿਹੜਾ ਹੱਕ ਹੈ, ਉਹ ਸਾਡਾ ਫਰਜ਼ ਬਣਦਾ ਉਹਨਾਂ ਨੂੰ ਦੇਣਾ, ਤੇ ਸਾਡੀ ਸੇਵਾਵਾਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹਿਣਗੀਆਂ। ਐਂਡ ਆਲਰੇਡੀ ਸੁਰਭੀ ਮੈਡਮ ਵੱਲੋਂ ਬਹੁਤ ਵਧੀਆ ਇੱਥੇ ਕੰਮ ਕੀਤਾ ਗਿਆ ਸੀ ਐਂਡ ਮੇਰੀ ਇਹੀ ਉਮੀਦ ਹੈ ਕਿ ਜਿਹੜੀ ਸਰਕਾਰ ਨੇ ਮੇਰੇ ਤੇ ਇਹ ਭਰੋਸਾ ਕੀਤਾ ਹੈਗਾ ਹੈ ਤੇ ਜਿਹੜੇ ਸਿਟੀਜ਼ਨਸ ਦੇ ਜੋ ਵੀ ਉਮੀਦਾਂ ਹੈਗੀਆਂ, ਉਸ ਤੇ ਅਸੀਂ ਖਰੇ ਉਤਰੀਏ। ਤੇ ਇੱਥੇ ਟੀਮ ਵੀ ਬਹੁਤ ਵਧੀਆ ਜਿਹੜੀ ਹੈਗੀ ਹੈ, ਸੋ ਇਕੱਠੇ ਮਿਲ ਕੇ ਸਾਂਝੇਦਾਰੀ ਨਾਲ ਅਸੀਂ ਅ, ਆਪਣੀ ਸੇਵਾਵਾਂ ਇੱਥੇ ਨਿਭਾਵਾਂਗੇ। ਐਂਡ ਅੱਗੇ ਜਿਹੜੀ ਲੁਧਿਆਣਾ ਨੂੰ ਬਹੁਤ ਸਾਰੇ ਅ, ਨਾਮਾਂ ਤੋਂ ਜਾਣਿਆ ਜਾਂਦਾ ਹੈ, ਮੈਨਚੈਸਟਰ ਵੀ ਕ- ਕਿਹਾ ਜਾਂਦਾ ਸੀਗਾ, ਜਿਹੜੀ ਇਹਦੀ ਗਲੋਰੀ ਹੈ ਅ, ਇਹਨੂੰ ਅਸੀਂ ਅ, ਬਰਕਰਾਰ ਰੱਖੀਏ। ਤੇ ਮੇਰੇ ਲਈ ਵੀ ਇੱਕ ਬਹੁਤ ਵੱਡੀ ਇਹ ਪ੍ਰੋਫੈਸ਼ਨਲ ਚੈਲੰਜ ਰਹੇਗੀ, because ਇਹ ਇਹ ਬਹੁਤ ਵੱਡਾ ਜ਼ਿਲ੍ਹਾ ਹੈਗਾ ਹੈ ਤੇ ਮੈਂ ਮੈਂ ਇਹੀ ਸੋਚਦੀ ਹਾਂ ਕਿ ਆਪਣੀ ਟੀਮ ਦੇ ਨਾਲ, ਜਿਹਨੂੰ ਟੀਮ ਲੁਧਿਆਣਾ ਦੇ ਨਾਲ ਅ, ਮਿਲ ਕੇ ਮੈਂ ਸਿਟੀਜ਼ਨਸ ਦੀ ਜੋ ਵੀ ਉਹਨਾਂ ਦੀ ਕੋਈ ਵੀ ਉਹਨਾਂ ਦੇ ਦੁੱਖ ਹੈਗੇ ਆ, ਉਹ ਜੇ ਥੋੜ੍ਹਾ ਜਿਹਾ ਵੀ ਬੋਝ ਅਸੀਂ ਉਹਨਾਂ ਦਾ ਹਲਕਾ ਕਰ ਸਕੀਏ ਤੇ ਉਹਨਾਂ ਦੀ ਸੇਵਾ ਸੇਵਾ ਦੇ ਵਿੱਚ ਸਾਡੀ ਟੀਮ ਪੂਰੀ ਤਰੀਕੇ ਨਾਲ ਹਾਜ਼ਰ ਰਹੇਗੀ ਹਮੇਸ਼ਾ। ਸੋ ਸਿਟੀਜ਼ਨਸ ਮੇਰੇ ਨਾਲ ਕਦੇ ਵੀ ਸੰਪਰਕ ਕਰ ਸਕਦੇ ਨੇ।